ਨਹੀਂ ਨਹੀਂ, ਅਸੀਂ ਸਾਡੀਆਂ ਜਿਹੜੀਆਂ ਗੱਲਾਂ ਮੰਨੋ ਤਾਂ ਤਾਂ ਕਰਨਾ, ਅਸੀਂ ਨਹੀਂ ਕਰਦੇ ਇਸ ਤਰ੍ਹਾਂ।
ਦੋਵੇਂ ਪਿਓ ਪੁੱਤ ਕਰਕੇ ਦਿਖਾ ਲਓ। ਚਲੋ ਇਹੀ ਲਈ ਸਵੇਰੇ ਜਾਪ ਸਾਹਿਬ ਕਰਿਓ।
ਨਹੀਂ ਠੀਕ ਹੈ। ਸਵੇਰੇ ਜਾ
ਉਸ ਤਰ੍ਹਾਂ ਜਿਵੇਂ ਪਾਪਾ ਕਹਿੰਦੇ ਜੋੜਵੀਂ ਪੀੜ ਤਾਂ ਜਿੰਨੇ ਵੀ ਪਾਠੀ ਨੇ ਕਰਕੇ ਵਿਖਾ ਦੇਣ ਫਿਰ।
ਕਿਹੜੇ ਆ?
ਹਾਂ ਹਾਂ
ਮਹਾਰਾਜ,
ਉਹ ਯਾਰ, ਅੰਮ੍ਰਿਤਸਰ
ਮੇਰੀ ਗੱਲ ਸੁਣ,
ਇਹ ਪੁੱਠੀ ਪੁੱਠੀ ਗੱਲ ਨਾ ਕਰਿਆ
ਧੱਕੇ ਪੇ ਖਾਂਦੇ ਨੇ,
ਕਰੋਗੇ?
ਕਰੋ, ਪੁੱਠੀ ਗੱਲ ਨਾ ਕਰਿਆ ਕਰੋ।
ਅੰਮ੍ਰਿਤਸਰੀਏ
ਜਾਪ ਸਾਹਿਬ ਕਰਨਾ ਸਵੇਰੇ ਸਾਰਿਆਂ ਨੇ, ਕਰਕੇ
ਹਾਂ ਕਰਨੇ ਆ, ਠੀਕ ਹੈ,
ਜੋੜਵੀਂ
ਦਿਖਾਇਓ।
ਠੀਕ ਹੈ,
ਅੰਮ੍ਰਿਤਸਰੀਏ ਧੱਕੇ ਖਾਂਦੇ।
ਹਾਂ,
ਮੈਂ
ਜੇ ਤੁਹਾਡੇ ਕੋਲ ਆਉਂਦਾ ਤਾਂ ਦੱਸੋ,
ਜੋੜਵੀਂ
ਨਾਨਕ ਨਾਮ
ਮੈਂ ਕਰਕੇ ਦਊ- ਅਹ
ਤੇ ਕਰਨਾ,
ਸੁਣ,
ਸਵੇਰੇ ਬਣਾਵਾਂਗੇ ਅਸੀਂ ਪਾਠੀ।
ਜੋੜਵੀਂ ਪੀਰ ਤੇ ਕਰਨਾ ਉਹ ਤੇ ਕਰਨਾ ਸਾਰਿਆਂ ਨੇ।
ਅਸੀਂ ਸੁਣ ਓਏ,
ਹੈਂ?
ਤੁਸੀਂ ਵੀ ਕਰਿਓ,
ਅੰਮ੍ਰਿਤਸਰੀਏ
ਹਾਂ, ਮੈਂ ਵੀ ਕਰਾਂ, ਤੁਸੀਂ ਸਾਰਿਆਂ ਨੂੰ ਕਰਿਓ,
ਠੀਕ
ਓਏ
ਹਾਂ, ਠੀਕ ਹੈ, ਠੀਕ ਹੈ।
ਪਤਾ ਲੱਗ ਜਾਏਗਾ। ਹਾਂ,
ਉਹ ਸੁਣੀ, ਉਹ ਉਹ ਸੁਣੀ,
ਨਹੀਂ, ਤਾਂ ਮੈਂ ਤਾਂ ਸਿੱਖਿਆ, ਮੈਂ ਦੋ ਵਾਰੀ ਸੰਥਿਆ ਕੀਤੀ ਹੈ,
ਠੀਕ ਹੈ, ਠੀਕ ਹੈ।
ਅੰਮ੍ਰਿਤਸਰੀ ਅੰਮ੍ਰਿਤਸਰੀਏ ਰਾਤੀ ਬਾਗ ਰਹਿੰਦੇ ਤੇ ਝੂਟੇ
ਮੈਂ ਕਰੂੰਗਾ।
ਕਰਾਂਗੇ, ਕਰਾਂਗੇ ਆਪਾਂ।
ਨੇ ਨਾਨਕ ਨਾਮ, ਉਹ ਸੋਚਦੇ ਉਹ ਵੀ ਅੜ ਕੇ ਧੱਕੇ ਖਾਂਦੇ ਨੇ।
ਉਹ ਉਹ ਵੀ ਅੜ ਕੇ ਕਰਦੇ ਨੇ। ਹਾਂ, ਸਾਨੂੰ ਪਤਾ ਸਾਰਾ
ਮੈਂ ਅਸਲ ਨੂੰ ਪਤਾ
ਤੁਸੀਂ
ਉਹਨਾਂ
ਉਸਤਾਦਾਂ ਨੇ ਮੇਰੇ ਸਾਰੇ
ਫਿਰ
ਤੁਹਾਨੂੰ ਨਹੀਂ ਪਤਾ ਹੈਗਾ
ਪਤਾ
ਨਹੀਂ, ਤੁਹਾਨੂੰ ਜਾਪ ਸਾਹਿਬ ਕਰਨ ਚ ਕੀ
ਜਿਹਨਾਂ ਨੂੰ ਪਤਾ ਹੈ।
ਇਹ ਦਿੰਦੇ ਆ ਤਾਂ ਪਰ ਮੇਰੀਆਂ ਸਾਰੀਆਂ ਅਸੀਂ ਆਉਂਦਾ ਸਭ ਕੁਝ ਹੈ।
ਹਰਜ ਹਰਜ ਕੀ ਹੈ ਤੁਹਾਨੂੰ? ਆਉਂਦਾ ਹੀ ਨਹੀਂ। ਨਹੀਂ ਆਉਂਦਾ, ਇਹ ਗਲਤ ਗੱਲ।
ਫਿਰ ਕਿਉਂ ਨਹੀਂ ਕਰਦੇ ਭਾਈ?
ਜਦ ਕਹਿੰਦਾ ਨਹੀਂ ਆਉਂਦਾ, ਫਿਰ ਤਾਂ ਹੀ ਛੱਡ ਦਿੰਦੇ ਆ, ਨਹੀਂ ਤਾਂ ਇਹ ਗੱਲ ਚੁੱਕਾਂਗੇ।
ਇਹ ਆਵੇ ਨਾ ਜਾਂ ਚੌਪਈ
ਤੂੰ ਮੰਨਣਾ, ਤੂੰ ਮੰਨਣਾ ਨਹੀਂ ਆਉਂਦਾ ਹੋਏਗਾ, ਪਹਿਲਾਂ ਇਹ ਦੱਸ ਤੂੰ।
ਸ਼ਬਦ ਦੋ ਤਰ੍ਹਾਂ ਦੀ ਹੈ।
ਮੈਂ ਤਾਂ ਮੰਨਦਾ, ਮੈਨੂੰ
ਮੰਨਣਾ ਪੈਣਾ।
ਜਾਂ ਅਸਲ ਵਿੱਚ ਜਿਹੜਾ ਸਾਡੀਆਂ ਸਾਰੀਆਂ ਮੰਨਣ, ਅਸਲ ਵਿੱਚ ਸਾਰੀਆਂ ਮੰਨਣਗੀਆਂ ਫਿਰ ਅਸੀਂ ਮੰਨਾਂਗੇ।
ਮੈਨੂੰ ਪੰਜਾਹ ਬੰਦਿਆਂ ਨੇ ਕਿਹਾ ਆਂਹਦੇ ਜਾਪ ਸਾਹਿਬ ਨਹੀਂ ਆਉਂਦਾ, ਸ਼ਰਤ ਲਾ ਲਓ।
ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ, ਅਸੀਂ ਅਸੀਂ ਬਾਹਰ ਸਾਡੇ ਗ੍ਰੰਥੀ ਆ।
ਹਾਂ, ਜੋ ਸਾਡੀਆਂ ਮੰਨਣਗੇ ਸਾਰੀਆਂ ਅਸੀਂ ਮੰਨਾਂਗੇ। ਹਾਂ,
ਫਿਰ ਫਿਰ ਪਾਠੀ ਕਾਹਦੇ ਜੇ ਜਾਪ ਸਾਹਿਬ ਨਹੀਂ ਆਉਂਦਾ ਤੁਹਾਨੂੰ?
ਨਹੀਂ ਨਹੀਂ ਨਹੀਂ, ਅਸੀਂ ਯਾਰ
ਫਿਰ ਪਾਠੀ ਨਹੀਂ ਹੈਗੇ। ਪਾਠੀ ਜਾਪ ਸਾਹਿਬ ਜਿਹੜੇ ਜੇ ਪੰਜ
ਦੂਜਾ
ਇਹਨਾਂ ਨੂੰ ਪਤਾ ਹੈ।
ਇਹ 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 ਇਹਨਾਂ ਅਸੀਂ ਨਹੀਂ
ਬਾਣੀਆਂ ਦਾ ਪਾਠ ਕਰਦਾ ਪਾਠੀ।
ਦੂਜਿਆਂ ਨੂੰ ਕਹਿਣਾ ਗਲਤ ਹੈ,
ਉਹ ਤਾਂ ਇਹਨੂੰ ਮੈਂ ਇਹ ਵੀ ਗੱਲ ਕੋਲ ਦੱਸੀ, ਮੈਂ ਤੇਰੇ ਨਾਲ ਚੱਲੋ
ਮੰਨਦੇ ਬੱਚਾ, ਇਹ ਇਹਨਾਂ ਨਹੀਂ ਮੰਨਦੇ।
ਦੂਜਿਆਂ ਨੂੰ ਕਹਿਣਾ ਗਲਤ ਹੈ
ਸਵੇਰੇ, ਜੇ ਸਾਰੇ ਪਿੰਡਾਂ ਦੇ ਨੂੰ ਵੀ ਇਹ ਵੀ ਗੱਲ ਦੱਸੀ ਹੈ, ਆਲੇ ਦੁਆਲੇ ਪਿੰਡ ਨੇ, ਪੰਜ ਸੱਤ ਪਿੰਡ ਨੇ, ਜੇ
ਉਹ ਯਾਰ, ਮੈਂ ਤੇ ਆਉਂਦੇ ਦੀ ਗੱਲ
ਯਾਰ ਪਿੰਡਾਂ ਦੇ।
ਜੇ ਜੇ ਇਹਦੇ ਹੁੰਦੇ ਹੋਏ ਜਾ ਬੱਚਾ ਹੁੰਦਾ ਹੋਇਆ ਪਾਠ ਤੇ ਅਸੀਂ ਕਰਾਂਗੇ, ਮੈਂ ਤੁਹਾਡੇ ਨਾਲ ਵਾਅਦਾ ਹੈ।
ਕਰਨਾ। ਇੱਕ ਗੱਲ ਸੁਣ, ਮੈਂ ਤੈਨੂੰ ਪੰਜ ਸੌ ਰੁਪਈਆ ਹੁਣੇ ਦੇਣਾ,
ਹਾਂ ਹਾਂ,
ਹੂੰ
ਤੂੰ ਪੰਜ ਬਾਣੀਆਂ ਦਾ ਪਾਠ ਸਵੇਰੇ ਅ- ਕਰਕੇ ਦਿਖਾ ਦੇ। ਮੈਂ ਅੱਗੋਂ ਕਰੀ ਨਾ ਕਰੀ,
ਉਹ ਕਰਾਂਗਾ ਯਾਰ, ਜਦੋਂ ਕਮਿਟਮੈਂਟ ਹੋਏਗੀ ਉਦੋਂ ਕਰਾਂਗੇ, ਤੇਰੇ ਸਾਹਮਣੇ ਵੀ ਕਰਾਂਗੇ,
ਤੈਨੂੰ ਆਉਂਦਾ ਹੀ ਨਹੀਂ,
ਆਹ ਕਮਿਟਮੈਂਟ ਨਹੀਂ,
ਸਭ ਕੁਝ ਆਉਂਦਾ ਹੈ।
ਆਉਂਦਾ ਹੀ ਨਹੀਂ।
ਆਹ ਕਮਿਟਮੈਂਟ ਹੀ ਹੈ।
ਚੱਲ ਉਹ ਉਹਦੇ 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 ਤੇਰੇ ਸਾਹਮਣੇ ਵੇਖ ਤੇ
ਇਹ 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 ਨਹੀਂ ਮੰਨਣੇ, ਇਹ ਨਹੀਂ ਮੰਨਣੇ।
ਉਹ ਨਹੀਂ ਆਉਂਦਾ ਯਾਰ,
ਇਹ ਨਹੀਂ, ਤੁਹਾਨੂੰ ਆਉਂਦਾ ਹੀ ਨਹੀਂ,
ਇਹਨੂੰ ਬਣਾਵਾਂਗੇ, ਮੰਨ ਜਾਣਗੇ,
ਉਹ ਨਹੀਂ ਆਉਂਦਾ ਯਾਰ, ਨਹੀਂ ਆਉਂਦਾ।
ਤੁਹਾਨੂੰ ਆਉਂਦਾ ਹੀ ਨਹੀਂ।
ਅਸੀਂ ਪੜ੍ਹ
ਚੱਲ ਨਹੀਂ ਆਉਂਦਾ, ਅਨਪੜ੍ਹ ਅਨਪੜ੍ਹ ਹੈ,
ਬਸ ਫਿਰ ਆਹ ਗੱਲ ਕਹੋ ਨਾ, ਬਸ ਫਿਰ ਆਹ ਗੱਲ ਕਿਹਾ ਵੀ ਮੈਨੂੰ
ਅਸੀਂ
ਅਸੀਂ ਅਨਪੜ੍ਹ ਨਹੀਂ ਆਉਂਦਾ।
ਆਉਂਦਾ ਨਹੀਂ। ਤੁਸੀਂ ਆ ਬਹਿਸ ਨਾ ਕਰੋ।
ਕਾਕਾ ਤੂੰ ਮੇਰਾ ਓਏ, ਉਹ ਤੂੰ ਮੇਰਾ ਬੱਚਾ ਹੈ, ਮੇਰੇ ਪੜ੍ਹਾਏ ਬਾਹਰ ਤੂੰ ਬੱਚਾ ਹੈ।
ਚਲੋ ਕੋਈ ਨਹੀਂ। ਉਹ ਨਹੀਂ ਮਹਾਰਾਜ, ਤੁਸੀਂ ਸਾਡੇ ਵੱਡੇ ਹੋ, ਕੋਈ ਗੱਲ ਨਹੀਂ, ਮੈਂ ਤੁਹਾਡੇ ਘਰ
ਨਾ ਨਾ ਨਾ, ਸਾਨੂੰ ਆਉਂਦਾ ਨਹੀਂ। ਇਹ ਗੱਲ ਯਾਦ ਰੱਖਿਓ, ਤੁਸੀਂ ਆਂਦੇ ਨਾ ਆਉਂਦਾ ਨਹੀਂ,
ਨਹੀਂ ਠੀਕ ਹੈ, ਠੀਕ
ਤੁਸੀਂ ਬਜ਼ੁਰਗ ਹੋ।
ਇਹ ਗੱਲ ਯਾਦ ਰੱਖਿਓ, ਆਉਂਦਾ ਨਹੀਂ, ਅਸੀਂ ਅਨਪੜ੍ਹ ਭਾਈ।
ਹੈ।
ਪੜ੍ਹ ਕੇ ਦੱਸਾਂਗੇ ਨਵਾਂ ਗੁਰਦੁਆਰਾ ਬਣਾ।
ਹਾਂ, ਵੇਖੀ ਪੜ੍ਹ ਕੇ ਸੁਣਾਉਂਦੇ ਤੈਨੂੰ
ਹਾਂ, ਕਿਵੇਂ
ਹੂੰ
ਕਿਵੇਂ ਤਾਂ ਨਾਨੇ ਜਾਂਦੇ ਨਹੀਂ ਆਂਦਾ ਭੱਜਦਾ ਜਾਪ ਸਾਹਿਬ ਕਿਵੇਂ ਭੱਜਦਾ।
ਸੁਣਾਵਾਂਗੇ ਤੈਨੂੰ?
ਉਹ ਦਿਨ ਕਿਤੇ ਚੜੇਗਾ, ਕੋਈ ਸੰਥਿਆ ਲਾ ਲਓ ਹੋਰ ਕਿਸੇ ਕੋਲ।
ਹਾਂ ਜਾਓ
ਉਹ ਤਾਂ ਉਹ ਤਾਂ ਗੱਲ ਹੈ, ਰੂਪ ਆ, ਬੂਪ ਆ, ਖੰਡ ਆ,
ਹਾਂ,
ਉਹ ਤਾਂ ਸੌਖਾ ਸਾਰਿਆਂ ਨੂੰ।
ਉਹ ਤਾਂ ਉਹ ਤਾਂ ਕੋਈ ਗੱਲ ਹੀ ਨਹੀਂ ਹੈ।
ਹਾਂ, ਗੱਲ ਹੀ ਕੋਈ ਨਹੀਂ।
ਹਾਂ ਕਰੋ ਫਿਰ, ਕਰੋ ਸਵੇਰੇ।
ਉਹ ਤਾਂ ਸੁਣੀਆਂ ਨਾਲੋਂ ਚੌਪਈ ਦੋ ਤਰ੍ਹਾਂ ਦੀ ਹੈ, ਸ਼ਬਦ ਦੋ ਤਰ੍ਹਾਂ ਦੇ ਨੇ,
ਨਹੀਂ, ਤੁਹਾਨੂੰ ਸਾਰ ਮੇਰੀ ਗੱਲ ਸੁਣੋ,
ਫਿਰ ਭਾਈ ਜੀ ਦਸ ਗੱਲ
ਅਸੀਂ ਕਿਵੇਂ ਪੜ੍ਹਨਾ?
ਤੁਹਾਨੂੰ ਇਤਰਾਜ਼ ਕੀ ਹੈ?
ਸੁਣੋ, ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ ਭਾਜੀ।
ਜਦੋਂ ਤੁਸੀਂ ਸਾਰੇ ਪਿੰਡ ਚੋਂ ਗਰਾਹੀ ਲੈਂਦੇ ਹੋ, ਸਾਰੇ ਪਿੰਡ ਚੋਂ ਤੁਸੀਂ ਉਹ ਕਰਦੇ ਹੋ, ਤੁਹਾਡੇ ਭੇਟਾ ਵੀ ਚੜ੍ਹਦੀ ਹੈ, ਕਿਉਂ ਨਹੀਂ ਕਰਦੇ ਤੁਸੀਂ?
ਕਾਕਾ ਜੀ, ਸਾਨੂੰ ਚਾਲੀ ਉਹ ਸਾਨੂੰ ਚਾਲੀ ਕਰ ਦਿੰਦੇ ਨੇ, ਬਾਕੀ ਸਤਰਾਂ ਨੇ।
ਫਿਰ ਇੰਨੇ ਇੱਕ ਦਸ ਪੰਦਰਾਂ ਮਿੰਟ ਪਿੱਛੇ ਬਹਿਸ ਰਹੇ ਹੋ,
ਨਾ ਨਾ ਨਾ, ਅਸੀਂ ਚਾਲੀ
ਪੜ੍ਹ
ਫੇਰ ਨਾਲੇ ਉਹ ਗੱਲ
ਕਰਦੇ।
ਲਾਂਗੇ, ਪੜ੍ਹ ਲਾਂਗੇ ਯਾਰ।
ਅਸੀਂ ਗਲਤ ਨਹੀਂ ਕਹੀ।
ਆਹੋ, ਦਸ ਮਿੰਟ ਲਾ ਦਿਆ ਕਰੋ।
ਨਵਾਂ ਗੁਰਦੁਆਰਾ ਬਣੇਗਾ ਫਿਰ ਪੜਾਂਗੇ, ਨਵਾਂ ਬਣੇਗਾ ਫਿਰ ਪੜਾਂਗੇ, ਤੈਨੂੰ ਪੜ੍ਹ
ਨਵਾਂ ਗੁਰਦੁਆਰੇ ਬਣਾਵਾਂਗੇ। ਹਾਂ, ਪੜਾਂਗੇ
ਉਹ
ਕੇ ਦੱਸਾਂਗੇ।
ਨਵੇਂ ਗੁਰਦੁਆਰੇ, ਨਵੇਂ ਗੁਰਦੁਆਰੇ।
ਨਵੇਂ ਗੁਰਦੁਆਰੇ ਤੁਹਾਨੂੰ ਕਿਹਨੇ ਵੜਨ ਦੇਣਾ ਉੱਥੇ? ਉਹ ਉੱਥੇ ਤਾਂ ਕੁੱਟਣਗੇ ਤੁਹਾਨੂੰ, ਉਹਨਾਂ ਦੇ ਬਾਬਿਆਂ ਦੇ।
ਆਪਾਂ ਜੋੜਦੇ ਹਾਂ। ਕੂਕਰ ਦਾ ਕੰਮ ਹੈ ਜੀ ਭੌਂਕਣਾ। ਉਹ ਰੱਜ ਕੇ ਭੌਂਕਦਾ ਵੀ ਮਾਲਕਾ ਉੱਠ ਖੜ, ਤੇਰੇ ਘਰ ਚੋਰ ਆ ਗਿਆ। ਅਸੀਂ ਹਾਂ ਗੁਰੂ ਘਰ ਦੇ ਕੂਕਰ। ਆ ਸ਼ਬਦ ਆ ਬਾਬਾ ਜੀ, ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਅਸੀਂ ਕਿੱਦਾਂ ਮੂੰਹ ਮੋੜ ਲਈਏ ਸ਼ਬਦ ਤੋਂ? ਅਸੀਂ ਕਿੱਦਾਂ ਕਬੀਰ ਸਾਹਿਬ ਦੇ ਸ਼ਬਦ ਤੋਂ ਮੂੰਹ ਮੋੜੀਏ ਕਿ ਜਿਹੜਾ ਗੁਰੂ ਘਰ 'ਚ ਪ੍ਰਚਾਰਕ ਹੁੰਦਾ ਉਹ ਕੂਕਰ ਹੁੰਦਾ, ਉਹ ਕੁੱਤਾ ਹੁੰਦਾ ਗੁਰੂ ਘਰ ਦਾ। ਉਹ ਕੁੱਤੇ ਦਾ ਕੰਮ ਹੈ ਸੱਚ ਬੋਲਣਾ, ਆਪਣੀ ਕੌਮ ਨੂੰ ਜਾਗਰੂਕ ਕਰਨਾ। ਅਸੀਂ ਕਿਉਂ ਨਾ ਕਰੀਏ? ਅਸੀਂ ਕਿਉਂ ਲੋਕਾਂ ਨੂੰ ਝਮੇਲੇ 'ਚ ਪਾ ਕੇ ਸਿਰਫ ਗੋਲਕ 'ਚ ਪੈਸੇ ਪਾਉਣ ਜੋਗਾ ਰੱਖੀਏ? ਅਸੀਂ ਕਿਉਂ ਨਾ ਸੱਚ ਬੋਲ ਕੇ ਉਹਨਾਂ ਨੂੰ ਜਾਗਰੂਕ ਕਰੀਏ ਕਿ ਅਸੀਂ ਕਿੱਧਰ ਤੁਰ ਪਏ? ਅਸੀਂ ਕਿਉਂ ਨਾ ਉਹ ਮਾਵਾਂ ਨੂੰ ਯਾਦ ਕਰਾਈਏ, ਇੱਕ ਸੌ ਤਿਰਾਸੀ ਬੱਚਾ ਵੀਰ ਮਨੂ ਨੇ ਸਵੇਰ ਦੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਸੱਤ ਵਜੇ ਤੱਕ ਕਤਲ ਕਰ ਦਿੱਤਾ। ਉਹਨਾਂ ਮਾਵਾਂ ਦੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ, ਝੋਲੀਆਂ ਭਰ ਦਿੱਤੀਆਂ ਆਂਦਰਾਂ ਦੇ ਨਾਲ। ਅਸੀਂ ਕਿਉਂ ਨਾ ਉਹ ਮਾਵਾਂ ਨੂੰ ਯਾਦ ਕਰਾਈਏ? ਉਹ ਮਾਵਾਂ ਕਿਉਂ ਨਾ ਯਾਦ ਕਰਾਈਏ? ਅਸੀਂ ਕਿਉਂ ਸਿਰਫ ਗੱਲਾਂ ਤੱਕ ਸੀਮਤ ਰੱਖ ਕੇ ਮੁੜ ਜਾਈਏ? ਬਸ ਆਪਣਾ ਪੈਸਾ ਲਏ, ਗਿਆਰਾਂ ਸੌ, ਇੱਕੀ ਸੌ, ਇਕੱਤੀ ਸੌ ਭੇਟਾ ਲਈ, ਇੱਥੋਂ ਨਿਕਲੇ, ਬਾਹਰ ਜਾ ਕੇ ਬਸ ਆਪਣੇ ਪਰਿਵਾਰ 'ਚ ਮਸਤ ਹੋ ਗਏ। ਅਸੀਂ ਉੱਦਾਂ ਦੇ ਨਹੀਂ, ਅਸੀਂ ਉੱਦਾਂ ਦੇ ਨਹੀਂ। ਜੇ ਸਿੱਖ ਬਣੇ ਆ ਤਾਂ ਸਿੱਖੀ ਤੇ ਚੱਲਾਂਗੇ ਜ਼ਰੂਰ, ਗੱਲਾਂ ਵਾਲੇ ਨਹੀਂ ਬਣਦੇ। ਸੋ ਮੈਂ ਬੇਨਤੀ ਕਰਾਂ ਕਿ ਬਾਰਹ ਬਰਸ ਬਾਲਪਨ ਬੀਤੇ, ਸ਼ਬਦ ਦੀ ਵਿਚਾਰ, ਬੀਸ ਬਰਸ ਕਛ ਤਪ ਨਾ ਕੀਓ। ਬਾਰਾਂ ਸਾਲ ਬਚਪਨ ਦੇ ਵਿੱਚ ਲੰਘਦੇ ਨੇ, ਅਸੀਂ ਮੰਨਦੇ ਹਾਂ, ਸਾਰੇ ਮੰਨਦੇ ਨੇ, ਸੰਸਾਰ ਮੰਨਦਾ ਵੀ ਬਾਰਾਂ ਸਾਲ ਤੱਕ ਬਚਪਨਾ ਹੁੰਦਾ ਹੈ, ਸਾਇੰਟੀਫਿਕ ਤੱਤ ਹੈ। ਵੀਹ ਬਰਸ ਕਛ ਤਪ ਨਾ ਕੀਓ, ਵੀਹ ਸਾਲ ਦਾ ਹੋ ਗਿਆ, ਜਵਾਨੀ ਆ ਗਈ, ਕੋਈ ਤਪ ਨਾ ਕੀਤਾ, ਕਿਤੇ ਨਾ ਜੁੜਿਆ ਜਾ ਕੇ। ਤੀਹ ਬਰਸ ਕਛ ਦੇਵ ਨਾ ਪੂਜਾ, ਤੀਹ ਸਾਲ ਦਾ ਹੋ ਗਿਆ, ਤੀਹ ਸਾਲ ਦਾ ਹੋ ਗਿਆ, ਮੱਥੇ ਬੜੇ ਟਿਕਾਏ, ਉੱਚਾ ਬੜਾ ਬਣਿਆ, ਦੁਨੀਆ ਦੇ ਵਿੱਚ ਗੱਲਾਂ ਬੜੀਆਂ ਕਰੀਆਂ, ਮਿੱਠੀਆਂ ਮਿੱਠੀਆਂ ਗੱਲਾਂ ਕਰੀਆਂ, ਦੁਨੀਆ ਭਰਮਾਈ ਬੜੀ, ਪਰ ਬਣਿਆ ਕਿਸੇ ਦਾ ਵੀ ਨਾ। ਮਾਫ ਕਰਨਾ, ਜੇ ਅਸੀਂ ਕਹਿੰਦੇ ਹਾਂ ਨਾ ਵੀ ਅਸੀਂ ਗਾਤਰਾ ਪਾ ਕੇ ਸਿੱਖ ਬਣ ਗਏ ਤਾਂ ਬੜਾ ਵੱਡਾ ਭੁਲੇਖਾ ਹੈ। ਸਿੱਖੀ ਨੂੰ ਕਮਾਵੇ। ਕਹਿੰਦੇ ਤੀਹ ਸਾਲ ਦਾ ਹੋ ਗਿਆ, ਤੂੰ ਕਮਾਇਆ ਹੀ ਨਾ ਕੁਝ, ਫਿਰ ਪਛਤਾਨਾ ਬਿਰਧ ਭਇਓ, ਫਿਰ ਤੇਰੇ ਪੱਲੇ ਦੇ ਵਿੱਚ ਕੀ ਆਇਆ? ਪਛਤਾਵਾ ਰਹਿ ਗਿਆ। ਪਛਤਾਵਾ ਕਿਉਂ? ਜਦੋਂ ਬੁਢੇਪਾ ਆ ਜਾਂਦਾ ਫਿਰ ਪਛਤਾਵਾ ਹੀ ਰਹਿ ਜਾਂਦਾ ਪੱਲੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਵਚਨ ਹੈ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਵਿਧ ਭਈ ਤਉ ਨਾ ਰਸ ਲੀਨ। ਇਹ ਬਿਰਧ ਅਵਸਥਾ ਹੁੰਦੀ ਹੈ, ਸਿਰ ਕੰਬੀ ਜਾਂਦਾ ਆਪਣੇ ਆਪ, ਪੈਰ ਡਗਮਗਾਈ ਜਾਂਦੇ ਨੇ, ਧਰਤੀ ਤੇ ਨਹੀਂ ਖੜ ਹੁੰਦਾ, ਨੈਣ ਜੋਤਾਂ ਤੋਂ ਹੀਣੇ, ਭਾਵ ਬੰਦਾ ਅੰਨ੍ਹਾ ਹੋ ਜਾਂਦਾ, ਨਿਗਾਹ ਚਲੀ ਜਾਂਦੀ ਹੈ। ਜਦੋਂ ਮਹਾਰਾਜ ਕਹਿੰਦੇ ਤੇਰੇ ਇਹ ਹਾਲਾਤ ਬਣ ਗਏ ਨਾ ਸਰੀਰ ਦੇ, ਏਦਾਂ ਦੀ ਤੇਰੀ ਸਥਿਤੀ ਬਣ ਗਈ ਸਰੀਰ ਦੀ, ਕਹਿੰਦੇ ਤਊ ਨਾ ਹਰ ਰਸ ਲੀਨ, ਫਿਰ ਤੇਰੀ ਰਸਨਾ ਨੇ ਹਰੀ ਦੇ ਨਾਮ ਵਿੱਚ ਲੀਨ ਨਹੀਂ ਹੋਣਾ, ਨਹੀਂ ਹੋ ਸਕਦੀ। ਸੱਚਾਈ ਹੈ। ਆਪਣੇ ਘਰਾਂ ਦੇ ਬਜ਼ੁਰਗ ਨੇ ਨਾ, ਕਈਆਂ ਨੇ ਦੇਖੇ ਨੇ, ਨਹੀਂ ਹੋ ਸਕਦੇ। ਦਿਲ ਤੇ ਕਰਦਾ ਉਹਨਾਂ ਦਾ ਬੜਾ ਵੀ ਨਾਮ ਜਪੀਏ, ਪਰ ਸਰੀਰ ਨਹੀਂ ਸਾਥ ਦਿੰਦਾ।
ਸਰੀਰ ਨਹੀਂ ਸਾਥ ਦਿੰਦਾ। ਕਹਿੰਦੇ ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਦੇ ਜਨਮ ਲੰਘ ਗਿਆ। ਮਾਫ ਕਰਨਾ, ਅਸੀਂ ਮੈਂ ਆਪਣੀ ਗੱਲ ਕਰਦੇ ਗੁਰੂ ਦੇ ਘਰ ਤੋਂ ਖਾ ਕੇ ਗੁਰੂ ਦੀ ਵਿਰੋਧਤਾ ਕਰਦੇ ਅਸੀਂ ਕਰਦੇ ਹਾਂ ਖੁਦ। ਮੈਂ ਆਪਣੀ ਗੱਲ ਕਰ ਰਿਹਾ, ਕਿਸੇ ਦੀ ਕਰ ਰਿਹਾ। ਅਸੀਂ ਵਿਰੋਧੀ ਹਾਂ ਗੁਰੂ ਘਰ ਦੇ। ਅਸੀਂ ਗੁਰੂ ਦਾ ਆਹ ਦਸਤਾਰ ਗੁਰੂ ਦੀ, ਕੱਪੜੇ ਗੁਰੂ ਦੇ, ਗੱਡੀਆਂ ਗੁਰੂ ਦੀਆਂ, ਸਾਰਾ ਕੁਝ ਗੁਰੂ ਦਾ ਦਿੰਦਾ ਗੁਰੂ। ਦੌਲਤ ਵੀ ਦਿੱਤੀ ਹੈ, ਸ਼ੌਹਰਤ ਵੀ ਦਿੱਤੀ ਹੈ ਗੁਰੂ ਨੇ, ਪਰ ਅਸੀਂ ਗੁਰੂ ਦੇ ਬਿਲਕੁਲ ਉਲਟਾ, ਗੁਰੂ ਤੋਂ ਬਿਲਕੁਲ ਉਲਟਾ। ਕਮਾ ਕਮਾਉਂਦੇ ਹੀ ਨਹੀਂ ਗੁਰੂ ਨੂੰ, ਕਮਾਉਣਾ ਛੱਡ ਦਿੱਤਾ। ਕਿਉਂ? ਆਹ ਪੰਕਤੀ ਨਹੀਂ ਪੜ੍ਹੀ, ਮੇਰੀ ਮੇਰੀ ਕਰਤੇ ਜਨਮ ਗਇਓ। ਅਸੀਂ ਦੇਖੇ ਨੇ ਗੁਰੂ ਦੇ ਰੁਮਾਲਿਆਂ ਚੋਂ ਪੈਸੇ ਚੁੱਕਦੇ, ਅਸੀਂ ਦੇਖੇ ਨੇ, ਖੁਦ ਦੇਖੇ ਨੇ ਮੈਂ ਆਪਣੇ ਅੱਖੀਂ। ਅਸੀਂ ਕਿੱਦਾਂ ਕਹਿ ਦਈਏ ਵੀ ਅਸੀਂ ਸਿੱਖ ਹਾਂ? ਅਸੀਂ ਕਿੱਦਾਂ ਮੰਨ ਲਈਏ? ਗੱਲਾਂ ਤੇ ਸੱਚੀਆਂ ਨੇ, ਦੁੱਖ ਲੱਗਣਾ ਜ਼ਰੂਰ, ਦੁੱਖ ਲੱਗਣਾ। ਪਰ ਸ਼ੇਰਨੀ ਦਾ ਦੁੱਧ ਸੋਨੇ ਦੇ ਭਾਂਡੇ 'ਚ ਪੈਂਦਾ, ਪਿੱਤਲ ਦੇ 'ਚ ਨਹੀਂ। ਸੱਚਾਈ ਹੈ ਜਿਹੜੀ, ਉਹਨੂੰ ਟਿਕਾਉਣ ਵਾਸਤੇ ਨਾ ਹਿਰਦਾ ਬੜਾ ਵੱਡਾ ਚਾਹੀਦਾ, ਇਹ ਬਿਰਲਾ ਹੀ ਟਿਕਾ ਸਕਦਾ ਕੋਈ, ਹਰੇਕ। ਕਹਿੰਦੇ ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲਿਓ, ਸੂਕੇ ਸਰਵਰ ਪਾਲ ਵਧਾਵੈ। ਦੇਖੋ ਜੀ, ਕਬੀਰ ਸਾਹਿਬ ਕਹਿੰਦੇ ਸੁੱਕੇ ਸਰੋਵਰ ਦੇ ਆਲੇ ਦੁਆਲੇ ਦਾ ਬਾੜ ਕਰੀ ਜਾਂਦਾ ਹੈ ਬੰਦਾ। ਸੁੱਕੇ ਸਰੋਵਰ, ਆਹ ਸਰੋਵਰ ਸੁੱਕਾ ਹੈ, ਆਹ ਸਰੀਰ ਰੂਪੀ ਸਰੋਵਰ ਦੀ ਗੱਲ ਕਰੀਏ। ਸੁੱਕੇ ਸਰਵਰ ਪਾਲ ਬੰਧਾਵੈ, ਲੁਣੈ ਖੇਤ ਹੱਥ ਬਾਰ ਕਰੈ। ਲੁਣੈ ਵੀ ਹੈ ਇਹ ਆਪਾਂ ਸੁਣੀ ਵੀ ਹੈ ਕਈਆਂ ਨੇ ਵੀ ਖੇਤ ਲੁਣਿਆ ਭਾਈ, ਖੇਤ ਕੱਟ ਲਿਆ, ਫਸਲ ਕੱਟ ਲਈ। ਉਹ ਖੇਤ ਜਿਹੜਾ ਖਾਲੀ ਹੈ, ਹੁਣ ਉਹ ਸੁੱਕਾ ਸਰੋਵਰ ਬਣਿਆ, ਸਰੋਵਰ ਵਾਂਗ ਆਲੇ ਦੁਆਲੇ ਨਾ ਬਾੜ ਕਰੀ ਜਾਂਦਾ, ਲੁਣੈ ਖੇਤ ਹੱਥ ਬਾਰ ਕਰੈ, ਉੱਥੇ ਹੀ ਬਾੜ ਕਰੀ ਜਾਂਦਾ, ਇਹਨੂੰ ਮੈਂ ਸੰਭਾਲੀ ਜਾਂਦਾ ਸੁੱਕੇ ਨੂੰ। ਵੀ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਹੈ ਕੀ ਜਿਹਨੂੰ ਸੰਭਾਲਦਾ ਫਿਰਦਾ ਹੈ? ਅੰਦਰਲੇ ਨੂੰ ਚੇਤਨ ਕਰ, ਅੰਦਰਲੇ ਨੂੰ। ਹੁਣ ਨੈਣਾਂ ਚੋਂ ਨੀਰ ਅਸਾਰ ਬੇ ਮਤਲਬ ਕਿ ਬਿਨਾਂ ਟਾਈਮ ਬਿਨਾਂ ਟਾਈਮ ਤੋਂ ਹੀ, ਜਿੱਦਾਂ ਕੋਈ ਰੋਂਦਾ ਨਾ ਹੋਵੇ ਨਾ, ਹਾਸਿਆਂ ਦੇ ਵਿੱਚ ਵੀ ਬਜ਼ੁਰਗਾਂ ਦੇ ਅੱਖਾਂ ਚੋਂ ਪਾਣੀ ਆਈ ਜਾਂਦਾ ਜਦੋਂ ਉਮਰ ਬਿਰਧ ਹੋ ਜੇ, ਹਾਲਾਤ ਉੱਦਾਂ ਦੇ ਹੋ ਜਾਣ। ਮਹਾਰਾਜ ਕਹਿੰਦੇ ਤੂੰ ਉਦੋਂ ਧਰਮ ਦੀ ਆਸ ਕਰਦਾ ਜਦੋਂ ਅੱਖਾਂ ਚੋਂ ਆਪਣੇ ਆਪ ਚਰਨ ਸੀਸ ਕਰ ਕੰਪਣ ਲਾਗੇ, ਨੈਣੀ ਨੀਰ ਅਸਾਰ ਬਹੈ, ਜਿਹਵਾ ਬਚਨ ਸੁਧ ਨਹੀਂ ਨਿਕਸੈ, ਤਬ ਲੈ ਧਰਮ ਕੀ ਆਸ ਕਰੈ। ਤੂੰ ਉਦੋਂ ਧਰਮ ਦੀਆਂ ਆਸਾਂ ਰੱਖਦਾ, ਇਹ ਤੇ ਜਵਾਨੀ 'ਚ ਆਨੰਦ ਹੈ, ਜੇ ਜਪ ਸਕਦਾ ਅੰਮ੍ਰਿਤ ਵੇਲੇ ਉੱਠ ਕੇ, ਜੇ ਨਹਾ ਸਕਦਾ, ਜੇ ਗੀਜ਼ਰਾਂ ਨੂੰ ਉਡੀਕਦਾ ਰਹਿ ਗਿਆ ਨਾ, ਫੇਰ ਨਹੀਂ ਤੇਰੇ ਤੋਂ ਬੰਦਗੀ ਹੋਣੀ ਵੀ ਪਾਣੀ ਗਰਮ ਹੋਵੇਗਾ ਨਹਾਵਾਂਗੇ। ਚਲੋ ਇਹ ਗੱਲ ਵੱਖਰੀ ਹੈ ਵੀ ਸਮਾਜਿਕ ਤੌਰ ਤੇ ਹੁਣ ਫੈਸਿਲਿਟੀਆਂ ਨੇ ਸਾਨੂੰ ਮਿਲੀਆਂ ਨੇ, ਵਰਤ ਲੈਣੀਆਂ ਚਾਹੀਦੀਆਂ ਨੇ, ਕੋਈ ਮਾੜੀ ਗੱਲ ਵੀ ਨਹੀਂ। ਪਰ ਕਹਿੰਦੇ ਨਿਰਾ ਬੁਰਾਈ ਦੀ ਆਸ ਕਰਨ ਨਾ ਰਹਿ ਜਾਈਏ। ਹੁਣ ਬਜ਼ੁਰਗ ਸਰੀਰ ਤੇ ਉਹਦੀ ਉਹ ਆਸ ਕੱਟੇਗਾ ਨਾ, ਔਖਾ ਹੋ ਜਾਏਗਾ ਉਹਨੂੰ।
ਫਿਰ ਕਹਿੰਦੇ ਨੇ, ਕਹਿੰਦੇ ਆਈ ਤਲਬ ਗੋਪਾਲ ਰਾਏ ਕੀ ਮਾਇਆ ਮੰਦਰ ਛੋੜ ਚਲਿਓ, ਕਹਿਤ ਕਬੀਰ ਸੁਨੋ ਰੇ ਸੰਤੋ, ਅੰਨ ਧਨ ਕਛੂਐ ਲੈ ਨਾ ਲਿਓ। ਦੁਨੀਆ ਦੇ ਉੱਤੋਂ ਅੰਨ ਧਨ ਦੌਲਤ ਸ਼ੌਹਰਤ ਮਾਇਆ ਜੋ ਵੀ ਤੂੰ ਇਕੱਠੀ ਕਰਦਾ ਫਿਰਦਾ ਠੱਗੀਆਂ ਮਾਰ ਕੇ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਕਹੈ ਆਨ ਲੁਟਾਵੈ। ਸੁੱਤ ਕਹਿੰਦੇ ਨੇ ਪੁੱਤਰ ਨੂੰ, ਦਾਰਾ ਕਹਿੰਦੇ ਨੇ ਘਰ ਵਾਲੀ ਨੂੰ। ਕਹਿੰਦੇ ਬਹੁ ਪਰਪੰਚ ਬੜੇ ਹੀਲੇ ਵਸੀਲੇ ਬੰਦਾ ਕਰਦਾ, ਪਰ ਧਨ ਲਿਆਉਂਦਾ, ਪਰਾਇਆ ਧਨ ਲੈ ਕੇ ਆਉਂਦਾ। ਲੈ ਕੇ ਆਉਂਦੇ ਆ ਕਿ ਨਹੀਂ ਪਰਾਇਆ ਧਨ? ਹਰੇਕ ਫੀਲਡ 'ਚ ਹੈ, ਸਾਡੇ ਵਾਲੇ 'ਚ ਵੀ ਹੈ, ਸਾਰੇ ਫੀਲਡ 'ਚ ਨੇ ਪਰਾਇਆ ਧਨ ਇਕੱਠਾ ਕਰਨਾ। ਸੜ ਜਾਂਦੇ ਆ ਗੁਰੂ ਦੀ ਹਜ਼ੂਰੀ 'ਚ ਬੈਠੇ, ਜਦੋਂ ਕੋਈ ਦੂਜਾ ਕਥਾਕਾਰ ਆ ਜੇ ਅੱਗ ਲੱਗ ਜਾਂਦੀ ਹੈ ਵੀ ਇਹ ਕਿਉਂ ਆ ਗਿਆ, ਹੁਣ ਮੇਰੇ ਵੱਡੇ ਦੇ ਪੈਸੇ ਜਾਣਗੇ। ਇਹ ਸੱਚਾਈ ਹੈ। ਅਸੀਂ ਬੋਲਦੇ ਹਾਂ, ਅਸੀਂ ਲੁਕੋ ਨਹੀਂ ਰੱਖਦੇ, ਕਿਉਂਕਿ ਗੁਰੂ ਦੀ ਸੰਗਤ ਗੁਰੂ ਤੋਂ ਵੱਡੀ ਮੰਨੀ ਹੈ ਗੁਰੂ ਨੇ ਖੁਦ। ਉਹਦੇ ਕੋਲ ਕਾਹਦਾ ਲੁਕੋ? ਜਿੱਦਾਂ ਚ ਪੈ ਗਿਆ, ਹੋਰ ਕੰਮਾਂ ਚ ਉਲਝ ਗਿਆ, ਨਿਤਨੇਮ ਦੇ ਸਮੇਂ ਡੀਜੇ ਲਾ ਕੇ ਖੜ ਜਾਂਦਾ, ਆਹ ਗੱਲਾਂ ਚ ਉਲਝ ਗਿਆ ਬਸ। ਕਿਉਂਕਿ ਅੱਜ ਦੀਆਂ ਗੱਲਾਂ ਤਾਂ ਕਰਨੀਆਂ ਪੈਂਦੀਆਂ ਨੇ। ਦੇਖੋ ਸਮੇਂ ਦੇ ਹਿਸਾਬ ਨਾਲ ਗੱਲਾਂ ਕਰਾਂਗੇ ਨਾ। ਹੁਣ ਹੁਣ ਅੱਜ ਸਿੱਖ ਗੱਡੀ ਤੇ ਜਾਂਦੇ ਨੇ, ਆਪਾਂ ਗੱਲ ਗੱਡੀ ਦੀ ਓ ਕਰਾਂਗੇ, ਘੋੜੇ ਦੀ ਥੋੜਾ ਕਰਾਂਗੇ। ਪੁਰਾਣੇ ਸਮੇਂ 'ਚ ਬੋਤਾ ਸਿੰਘ ਗਰਜਾ ਸਿੰਘ ਲੜੇ, ਉਦੋਂ ਦੀ ਗੱਲ ਉਹ ਕਰਾਂਗੇ ਜਦੋਂ ਉਹ ਇਤਿਹਾਸ ਸੁਣਾਵਾਂਗੇ। ਪਰ ਜਿਹੜਾ ਬੇਅੰਤ ਸਿੰਘ ਸਤਵੰਤ ਸਿੰਘ ਨੇ ਕਾਰਨਾਮਾ ਕੀਤਾ, ਇਤਿਹਾਸ ਤੇ ਬਣਦਾ ਹੀ ਰਹਿਣਾ ਸਿੱਖਾਂ ਦਾ। ਇਹ ਨਾ ਮੇਰੇ ਉਸਤਾਦ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਸਿੱਖ ਕੌਮ ਪੱਤਝੜ ਵਾਂਗੂ ਆ, ਇਹ ਝੜ ਜਾਂਦੀ ਆ। ਸਿੱਖ ਏਦਾਂ ਦੇ ਵੀ ਹੋ ਲਏ ਕਿ ਪੋਟਿਆਂ ਤੇ ਗਿਣਤੀ ਹੋ ਲਈ ਸਿੱਖਾਂ ਦੀ। ਮਾਫ ਕਰਨਾ, ਅੱਜ ਅਸੀਂ ਕਰੋੜਾਂ 'ਚ ਹਾਂ, ਅੱਜ ਕਰੋੜਾਂ 'ਚ ਹੈ। ਪਰ ਉਹ ਗੱਲ ਵੱਖਰੀ ਹੈ ਵੀ ਅਸੀਂ ਸਾਡੀਆਂ ਨਲਾਇਕੀਆਂ ਕਰਕੇ ਅਸੀਂ ਸੱਚੇ ਸਿੱਖਾਂ ਦੀ ਗਿਣਤੀ 'ਚ ਨਹੀਂ ਆ ਸਕਦੇ। ਸੋ ਮੈਂ ਬੇਨਤੀ ਅੰਤ ਵਿੱਚ ਇਹ ਕਰਾਂ ਕਿ ਸਾਰਿਆਂ ਨੇ ਰਲ ਮਿਲ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਜਿਹੜੀ ਹੋਈ ਉਹਦੇ ਦੁੱਖ ਵਜੋਂ ਮੈਂ ਪਸ਼ਚਾਤਾਪ ਸ਼ਬਦ ਨਹੀਂ ਵਰਤਾਂਗਾ, ਕਿਉਂਕਿ ਪਸ਼ਚਾਤਾਪ ਮੈਂ ਉਦੋਂ ਵਰਤਾਂਗਾ ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਦੀ ਆਪ ਹੱਥੀਂ ਵੜ ਕੇ ਜੇ ਮੈਂ ਬੇਅਦਬੀ ਕੀਤੀ ਹੋਵੇ। ਪਸ਼ਚਾਤਾਪ ਪ੍ਰਾਸ਼ਚਿਤ ਤੇ ਉਹ ਕਰਦਾ ਜਿਹਨੇ ਖੁਦ ਗਲਤੀ ਕੀਤੀ ਹੈ। ਹਾਂ, ਅਸੀਂ ਉਹ ਗੱਲਾਂ ਦਾ ਪਸ਼ਚਾਤਾਪ ਕਰਨਾ ਹੈ ਜਿਹੜੀਆਂ ਅਸੀਂ ਰੋਜ਼ ਕਰਦੇ ਹਾਂ, ਜਿਹੜੀਆਂ ਅਸੀਂ ਰੋਜ਼ ਪਾਪ ਕਮਾਉਂਦੇ ਹਾਂ। ਪਾਪ ਹੀ ਕਮਾਉਂਦੇ ਹਾਂ, ਪਾਪ ਕਮਾਉਂਦੇ ਹਾਂ। ਆਪਣੀ ਡਿਊਟੀ ਜਿੰਨੀ ਬਣਦੀ ਹੈ ਉਹ ਤੋਂ ਵੱਧ ਪੈਸੇ ਹਥਿਆਉਣੇ ਚਾਹੁੰਦੇ ਹਾਂ, ਉਹ ਪਾਪ ਹੈ। ਪਰਾਇਆ ਧਨ ਖਾਂਦੇ ਹਾਂ। ਸੋ ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤੇਰੀ ਹਾਮੀ ਤਾਂ ਭਰਨੀ ਗੁਰੂ ਨੇ ਜੇ ਤੂੰ ਮੁਰਦਾ ਨਹੀਂ ਖਾਏਗਾ। ਆਪਾਂ ਤੇ ਮੁਰਦਾ ਰੋਜ਼ ਖਾ ਰਹੇ ਹਾਂ, ਰੋਜ਼ ਮੁਰਦਾ ਖਾਂਦੇ ਹਾਂ, ਪਰਾਇਆ ਹੱਕ ਖਾਂਦੇ ਹਾਂ। ਖਾਂਦੇ ਹਾਂ ਕਿ ਨਹੀਂ? ਸੋਚ ਕੇ ਦੇਖੀ ਚੱਲਿਓ ਵੀ ਕਿਹੜੇ ਤਰੀਕੇ ਨਾਲ ਖਾਂਦੇ ਹਾਂ। ਸਾਰੇ ਹੀ ਵਿੱਚੇ ਮੈਂ ਹਾਂ, ਮੈਂ ਕੋਈ ਕਥਾਕਾਰ ਨਹੀਂ ਸੀ, ਆਪਾਂ ਸਾਰਿਆਂ ਨੇ ਵਿਚਾਰ ਕਰਨੀ ਸੀ ਗੁਰੂ ਦੀ, ਕਰ ਲਈ ਜਿੰਨੀ ਕੁ ਮੇਰੀ ਮੱਤ ਸੀ। ਕਈਆਂ ਨੂੰ ਚੰਗੀ ਲੱਗੀ, ਕਈਆਂ ਨੂੰ ਮਾੜੀ ਲੱਗੀ। ਇਹ ਤੇ ਚਲੋ ਸਿਸਟਮ ਹੈ, ਚੱਲਦਾ ਹੀ ਰਹਿਣਾ, ਚੱਲਦਾ ਹੀ ਰਹਿਣਾ।
ਗੁਰੂ ਨਾਨਕ ਸਾਹਿਬ ਨੂੰ ਆਖ ਦਿੱਤਾ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ। ਅਸੀਂ ਗੁਰੂ ਨਾਨਕ ਸਾਹਿਬ ਦੇ ਜਣੀ ਸਿੱਖ ਵੀ ਨਹੀਂ ਮੰਨ ਸਕੇ। ਹੈ ਤੇ ਨਹੀਂ ਉਹ ਗੱਲ ਕਹਿਣ ਜੋਗੇ ਵੀ ਸਾਨੂੰ ਲੋਕ ਚੰਗਾ ਜਾਂ ਬੁਰਾ, ਉਹ ਕੋਈ ਗੱਲ ਨਹੀਂ, ਵੱਖਰੀ ਗੱਲ ਹੈ ਇੱਕ। ਪਰ ਆਪਣੇ ਆਪ ਨੂੰ ਸਕੂਨ ਮਿਲਦਾ ਜਦੋਂ ਇਹ ਗੱਲ ਕਹਿੰਦੇ ਆ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਅਸੀਂ ਤੇਰੇ ਕੂਕਰ ਆ, ਕੁੱਤੇ ਬਣਾ ਕੇ ਹੀ ਰੱਖੀ ਬਸ ਦਰ ਘਰ ਦੇ। ਸੋ ਬੇਨਤੀ ਹੈ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਭੈਣਾਂ ਨੂੰ ਬੇਨਤੀ ਹੈ ਕਿ ਅਸੀਂ ਸਾਡੇ ਬੱਚੇ ਬੜੇ ਕਰਾਹੇ ਪੈ ਗਏ, ਸਾਡੇ ਨਸ਼ਿਆਂ ਦਾ ਦੌਰ ਸਾਡੇ ਘਰਾਂ 'ਚ ਆਮ ਚੱਲ ਪਿਆ। ਪਿੰਡਾਂ ਦੇ ਵਿੱਚ ਇੱਕ ਪਿੰਡ 'ਚੋਂ ਨਸ਼ੇੜੀ ਕੱਢਣ ਲੱਗ ਪਈਏ, ਅੰਮ੍ਰਿਤਧਾਰੀਆਂ ਤੋਂ ਜ਼ਿਆਦਾ ਗਿਣਤੀ ਨਸ਼ਿਆਂ ਵਾਲਿਆਂ ਦੀ ਹੈ। ਇਹਨਾਂ ਨੂੰ ਬਚਾਉਣਾ ਸਾਡਾ ਫਰਜ਼ ਹੈ। ਜਿਹੜੀ ਅੱਗ ਬਲਦੀ ਹੈ ਨਾ, ਅੱਗ ਨੂੰ ਪਾਣੀ ਪਾ ਕੇ ਬੁਝਾਇਆ ਜਾ ਸਕਦਾ, ਹੋਰ ਅੱਗ ਲਾ ਕੇ ਨਹੀਂ। ਅਸੀਂ ਹੋਰ ਅੱਗ ਲਾਉਣ ਲੱਗ ਪੈਂਦੇ ਹਾਂ ਨਾਲ, ਅਸੀਂ ਪਾਣੀ ਨਹੀਂ ਪਾਉਂਦੇ, ਅਸੀਂ ਅੱਗ ਲਾਉਣ ਲੱਗ ਪੈਂਦੇ ਹਾਂ। ਅੱਗ ਨਾ ਲਾਈਏ, ਅਸੀਂ ਉਹਦੇ ਉੱਤੇ ਪਾਣੀ ਪਾਈਏ, ਟਿਕਾਊ ਬਣਾਈਏ। ਦੇਖੋ, ਚੰਗੇ ਦੇ ਨਾਲ ਸਹਿਚਾਰ ਹਰੇਕ ਚਾਹੁੰਦਾ। ਜਿਹੜਾ ਬੰਦਾ ਚੰਗਾ ਹੈ ਨਾ, ਹਰੇਕ ਚਾਹੁੰਦਾ ਵੀ ਮੇਰੀ ਉਹਦੇ ਨਾਲ ਨੇੜਤਾ ਵਧੀ ਰਹੇ। ਜਿਹਦੀ ਏਰੀਏ ਦੇ ਵਿੱਚ ਚੱਲ ਬਣੀ ਹੈ, ਹਰੇਕ ਚਾਹੁੰਦਾ ਵੀ ਮੈਂ ਇਹਦੇ ਨਾਲ ਬੈਠਾਂ, ਮੈਂ ਇਹਦੇ ਨਾਲ ਫੋਟੋ ਖਿਚਾਵਾਂ, ਇੱਦਾਂ ਦਾ ਵੀ ਚਲੋ ਅੱਜ ਬਣਿਆ। ਪਰ ਕੋਈ ਚਾਹੁੰਦਾ ਵੀ ਜਿਹੜਾ ਮਾੜਾ ਮੈਂ ਉਹਦੇ ਕੋਲ ਬੈਠਾਂ। ਗੁਰਮੁਖੋ, ਜੇ ਆਪ ਚੰਗੇ ਹੋ ਨਾ, ਤਾਂ ਚੰਗੇ ਦੀ ਸੰਗਤ ਨਾਲੋਂ ਮਾੜੇ ਨੂੰ ਆਪਣੇ ਨਾਲ ਜੋੜ ਕੇ ਉਹਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ। ਜੇ ਆਪਾਂ ਕਈ ਸਾਨੂੰ ਕਹਿਣਗੇ ਜੀ ਤੁਸੀਂ ਕੇਸ ਕੱਟੇ ਵਾਲਿਆਂ 'ਚ ਬੈਠੇ ਸੀ, ਬੈਠੇ ਸੀ, ਬੈਠਣਾ ਕਿਉਂਕਿ ਉਹਨਾਂ ਨੂੰ ਬਦਲਣਾ, ਆਪਣੇ ਨਾਲ ਲਾਉਣਾ, ਉਹਨਾਂ ਦੇ ਕੇਸ ਰਖਾਉਣੇ ਨੇ, ਰਖਾ ਚੁੱਕੇ ਆ ਵਾਹਿਗੁਰੂ ਦੀ ਕਿਰਪਾ ਨਾਲ, ਸਤਿਗੁਰੂ ਕਿਰਪਾ ਕਰ ਚੁੱਕੇ ਨੇ ਅਨੇਕਾਂ ਤੇ। ਚਿੱਟੇ ਵਰਗਾ ਨਸ਼ਾ, ਸਮੈਕ ਵਰਗਾ ਨਸ਼ਾ ਛੱਡ ਚੁੱਕੇ ਨੇ। ਨਾਲ ਜੁੜ ਕੇ ਉਹਨਾਂ ਦੇ ਵਿੱਚ ਬੈਠੇ, ਜਿੱਦਾਂ ਦੇ ਉਹ ਕੰਮ ਕਰਦੇ ਸੀ, ਉਹਨਾਂ ਨੇ ਘੁੰਮਣ ਜਾਣਾ ਮੋਟਰਸਾਈਕਲ ਲੈ ਕੇ, ਨਾਲ ਬੈਠ ਜਾਣਾ ਸੀ ਵੀ ਚੱਲ ਵੀ ਮੈਂ ਵੀ ਨਾਲ ਚੱਲਦਾ ਤੇਰੇ। ਜਦੋਂ ਅੱਗੇ ਜਾ ਕੇ ਉਹਨੇ ਕਿਸੇ ਗਲਤ ਕੰਮ 'ਚ ਪੈਣਾ, ਉੱਥੇ ਰੁਕਣਾ, ਉੱਥੇ ਅੱਧਾ ਘੰਟਾ ਲੱਗੇ, ਘੰਟਾ ਲੱਗੇ, ਉੱਥੇ ਆਪਣੀਆਂ ਵਿਚਾਰਾਂ ਕਰਨੀਆਂ, ਉਹਨਾਂ ਨੇ ਮੁੜ ਆਉਣਾ। ਅੱਜ ਨਹੀਂ ਤੇ ਕੱਲ੍ਹ ਮੁੜਨਗੇ ਜ਼ਰੂਰ। ਛੋਟੇ ਛੋਟੇ ਬੱਚੇ ਬੈਠੇ ਨੇ, ਜਿਹੜੀ ਮਾਂ ਖੁਦ ਦੋ ਘੰਟੇ ਬਿਊਟੀ ਪਾਰਲਰ ਚਲਾਉਂਦੀ ਹੈ, ਉਹਦੀ ਉਹਦੀ ਧੀ ਨੇ ਕੋਈ ਪੂਥੀ ਚੱਕ ਕੇ ਨਹੀਂ ਬੈਠਣਾ, ਉਹਨੇ ਗੁਟਕਾ ਚੱਕ ਕੇ ਨਹੀਂ ਬੈਠਣਾ ਜੇ ਤੁਸੀਂ ਕਹੋ। ਜਿਹੜਾ ਪਿਓ ਅੱਜ ਪੈਸੇ ਦੇ ਕੇ ਆਪਣੇ ਪੁੱਤ ਤੋਂ ਸ਼ਰਾਬ ਦੀ ਬੋਤਲ ਮੰਗਵਾਉਂਦਾ ਨਾ ਛੋਟੀ ਉਮਰ ਦੇ ਤੋਂ, ਮਾਫ ਕਰਨਾ, ਜੇ ਉਹ ਪਿਓ ਬਾਅਦ ਚ ਕਹੇ ਨਾ ਜਦੋਂ ਪੁੱਤ ਜਵਾਨ ਹੋ ਜਾਏ ਕਿ ਮੇਰਾ ਪੁੱਤ ਨਲਾਇਕ ਨਿਕਲ ਗਿਆ, ਮੇਰਾ ਪੁੱਤ ਮੇਰੇ ਚੰਡਾਂ ਮਾਰਦਾ ਮੂੰਹ ਤੇ, ਤਾਂ ਉਹਨੂੰ ਇਹ ਗੱਲ ਕਹਿਣ ਦਾ ਕੋਈ ਹੱਕ ਨਹੀਂ। ਕਿਉਂ? ਕਿਉਂਕਿ ਉਦੋਂ ਵੀ ਉਹ ਗਲਤ ਸੀ ਜਦੋਂ ਸ਼ਰਾਬ ਮੰਗਾਉਂਦਾ ਸੀ, ਅੱਜ ਜਦੋਂ ਉਹ ਚੰਡਾਂ ਮੂੰਹ ਤੇ ਖਾ ਰਿਹਾ ਉਦੋਂ ਵੀ ਉਹ ਗਲਤ ਹੈ ਆਪ, ਉਹਦਾ ਪੁੱਤਰ ਗਲਤ ਨਹੀਂ। ਕਿਉਂ? ਕਿਉਂਕਿ ਉਹਨੇ ਲਾਇਆ ਖੁਦ ਆ ਉਹ। ਇਹ ਪਾਸੇ ਲਾ ਸਕਦੇ ਹਾਂ ਗੁਰੂ ਘਰਾਂ ਦੇ ਵੱਲ, ਗੁਰੂ ਘਰਾਂ ਦੇ ਨਾਲ ਜੋੜ ਸਕਦੇ ਹਾਂ। ਪਾਰਟੀਬਾਜ਼ੀ ਤੋਂ ਉੱਠੀਏ, ਆਪਣੇ ਮਨਾਂ ਚੋਂ ਈਰਖਾ ਕੱਢੀਏ ਕਿ ਫਲਾਣਾ ਚੰਗਾ ਫਲਾਣਾ ਮਾੜਾ, ਗੁਰੂ ਤੱਕ ਸੀਮਤ ਰਹੀਏ। ਪੁਰਾਣੇ ਸਮਿਆਂ 'ਚ ਸਿੱਖ ਗੁਰੂ ਤੱਕ ਸੀਮਤ ਹੁੰਦੇ ਸੀ, ਗੁਰੂ ਤੱਕ, ਗੁਰੂ ਦੀਆਂ ਗੱਲਾਂ ਕਰਨੀਆਂ, ਗੁਰੂ ਦੀ ਵਿਚਾਰ ਸੁਣਨੀ, ਗੁਰੂ ਤੋਂ ਸਿੱਖਣਾ।
ਉਦੋਂ ਸਤਿਗੁਰੂ ਆਪ ਬੋਲਦੇ ਸੀ, ਸੁਣਾਉਂਦੇ ਸੀ, ਅੱਜ ਵੀ ਆਪ ਹੀ ਬੋਲਦੇ ਨੇ। ਜਿਹੜੇ ਇਹ ਗ੍ਰੰਥੀ ਸਿੰਘ ਕੋਈ ਵੀ ਭਾਵੇਂ ਇਸ ਗੁਰੂ ਘਰ ਤੋਂ ਗ੍ਰੰਥੀ ਸਿੰਘ ਹੈ ਜਿਹੜਾ ਉਹ ਪੜ੍ਹਦਾ, ਉਹ ਆਪ ਨਹੀਂ ਪੜ੍ਹਦਾ, ਉਹਦੀ ਗੱਲ ਕੋਈ ਨਹੀਂ ਹੁੰਦੀ ਆਪਦੀ, ਉਹ ਗੁਰੂ ਗ੍ਰੰਥ ਸਾਹਿਬ ਹੀ ਬੋਲ ਰਹੇ ਹੁੰਦੇ ਨੇ। ਬਸ ਫਰਕ ਇੰਨਾ ਵੀ ਉਹਦੀ ਜੀਭ ਰਾਹੀਂ ਬੋਲ ਰਹੇ ਹੁੰਦੇ ਨੇ। ਆਖੋ ਸਤਿਨਾਮ। ਬਸ ਸੋ ਬੇਨਤੀ ਹੈ ਤੇ ਫਰਕ ਇੰਨਾ ਹੀ ਹੁੰਦਾ, ਸਰੀਰ ਉਹ ਬੈਠਾ ਹੁੰਦਾ, ਬੋਲਦੇ ਸਤਿਗੁਰੂ ਨੇ, ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਆਪ। ਸੋ ਬੇਨਤੀ ਕਰਾਂ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਦੇ ਲੜ ਲੱਗੀਏ। ਸ਼ਹੀਦਾਂ ਦੇ ਸਥਾਨ ਫਤਿਹਗੜ੍ਹ ਸਾਹਿਬ ਦੇ ਵਸਨੀਕ ਹੈ। ਸੱਚੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਕਹੀਏ ਕਿ ਧੰਨ ਪਿਤਾ ਕਲਗੀਆਂ ਵਾਲਿਆ, ਚਾਰ ਵਾਰ ਗਿਆ ਸੀ, ਆ ਖੜੇ ਆ ਹਜ਼ਾਰ, ਜਿੱਥੇ ਮਰਜ਼ੀ ਵਰਤ ਲਈ, ਜਿੱਥੇ ਮਰਜ਼ੀ ਵਰਤ ਲਈ।
ਜੋ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਗਰ ਦਾ ਵੀ ਧੰਨਵਾਦ ਹੈ ਔਰ ਭਾਈ ਸਾਹਿਬ ਨੇ ਬੜੇ ਡੂੰਘੇ ਖਿਆਲਾਂ ਨਾਲ ਤੁਹਾਨੂੰ ਮਿਸਾਲ ਦੇ ਦੇ ਕੇ ਗੁਰਬਾਣੀ ਦੇ ਨਾਲ ਜੋੜਿਆ ਹੈ। ਜੋ ਸ਼ਹੀਦੀ ਉਹ ਸਾਡੇ ਗੁਰੂਆਂ ਪੀਰਾਂ ਨੇ ਜੋ ਕੁਝ ਕੀਤਾ, ਉਹ ਸਾਰਾ ਹਵਾਲਾ ਵਿੱਚੋਂ ਵਿੱਚੋਂ ਸਾਰਾ ਨੇ ਦੱਸਿਆ। ਦੇਖਿਆ ਸ਼ਬਦ ਸ਼ਬਦ ਵੀ ਚਲੋ ਬਾਣੀ ਹੈ, ਪਰ ਇਹਦੇ ਜੋ ਵੀ ਪਹਿਲੇ ਜਿਹੜੇ ਅਰਥ ਕੀਤੇ ਹਨ, ਉਹ ਵੀ ਸਾਡੇ ਸਿੱਖੀ ਬਾਰੇ ਔਰ ਸਾਡੇ ਜਿਹੜੇ ਜਿਹੜੇ ਅਸੂਲ ਹਨ ਉਹਨਾਂ ਬਾਰੇ, ਸਾਡੇ ਗੁਰੂਆਂ ਨੇ ਕੀ ਕੀਤਾ, ਸਾਡੇ ਬਜ਼ੁਰਗਾਂ ਨੇ ਕੀ ਕੀਤਾ। ਤੇ ਉਹ ਤੇ ਬਾਬਾ ਜੀ ਨੇ ਕਿਹਾ, ਹਰ ਜਪਦੋ ਇੱਕ ਖਿੰਡ ਨ ਢੀਲ ਕੀਜੈ ਮੇਰੀ ਜਿੰਦੜੀਏ, ਮਤ ਜਾਪੈ ਸੋ ਆਵੈ ਕਿ ਨਾ ਆਵੈ ਹੋਇ। ਕਹਿੰਦਾ ਜਿਹੜਾ ਸਾਹਿਬ ਦੇ ਅੰਦਰ ਗਿਆ, ਬਾਣੀ ਉਹ ਸਮੁੰਦਰ ਹੈ, ਅਸੀਂ ਆਪਣੀ ਬੁੱਧੀ ਅਨੁਸਾਰ ਤੇ ਲੱਭਣਾ ਹੈ। ਭਾਈ ਸਾਹਿਬ ਨੇ ਆਪਣੀ ਬੁੱਧੀ ਅਨੁਸਾਰ ਲੱਭਣਾ, ਮੈਂ ਆਪਣੀ ਬੁੱਧੀ ਅਨੁਸਾਰ ਲੱਭਣਾ, ਢਾਡੀ ਨੇ ਆਪਣੇ ਅਨੁਸਾਰ, ਕੀਰਤਨ ਨੇ ਆਪਣੇ ਅਨੁਸਾਰ ਲੱਭਣਾ। ਇਹ ਸਮੁੰਦਰ ਹੈ, ਇਹਦੇ ਵਿੱਚੋਂ ਆਪਣੀ ਬੁੱਧੀ ਅਨੁਸਾਰ। ਇਹਨਾਂ ਦਾ ਬੜਾ ਧੰਨਵਾਦ ਹੈ ਜੋ ਕਿ ਸੰਗਤਾਂ ਨੂੰ ਆਪਣੇ ਪ੍ਰਮਾਣ ਦੇ ਕੇ ਤੇ ਬੜੇ ਪਿਆਰ ਦੇ ਨਾਲ ਸਮਝਾਇਆ ਹੈ। ਤੇ ਹੁਣ ਸਤਿਨਾਮ ਦਾ ਜਾਪ ਹੋਏਗਾ ਤੇ ਬੇਨਤੀ ਹੈ ਸਾਰੇ ਜਾਪ ਵੀ ਕਰੋ, ਦੇਗ ਲਓ। ਉਸ ਤੋਂ ਬਾਅਦ ਲੰਗਰ ਤਿਆਰ ਹੈ, ਗੁਰੂ ਦਾ ਲੰਗਰ ਛਕ ਕੇ ਜਾਣਾ ਹੈ ਤੇ ਆਪਣੇ ਗੁਰੂ ਦੇ ਪੂਰਨੇ ਤੇ ਚੱਲਣਾ ਹੈ। ਇਹਨਾਂ ਨੇ ਕਿਹਾ ਨਾ ਗੁਰੂ ਸਭ ਸਿੱਖਣ ਤੋਂ ਹੁਕਮ ਹੈ, ਗੁਰੂ ਜਾਣੇ ਗ੍ਰੰਥ। ਅੱਜ ਕੱਲ੍ਹ ਦੇਹਧਾਰੀ ਵੀ ਗੁਰੂ ਬਣੇ ਹੋਏ ਹਨ, ਪਰ ਅਸਲੀ।
ਨਾਮ ਨਹੀਂ ਸੀ ਜਪਣਾ, ਨਾਮ ਨਹੀਂ ਸੀ ਜਪਣਾ।
ਕਾਤ ਜੱਗ ਵਿੱਚ ਆਇਆ ਸੈ, ਨਾਮ ਨਿਸ ਜਪਣਾ, ਨਾਮ ਨਿਸ ਜਪਣਾ। ਕਾਤ ਜੱਗ ਵਿੱਚ ਆਇਆ ਸੈ, ਨਾਮ ਨਿਸ ਜਪਣਾ, ਨਾਮ ਨਿਸ ਜਪਣਾ।
ਨਾਮ ਨਹੀਂ ਸੀ ਜਪਣਾ, ਨਾਮ ਨਹੀਂ ਸੀ ਜਪਣਾ, ਨਾਮ ਨਹੀਂ ਸੀ ਜਪਣਾ, ਨਾਮ ਨਹੀਂ ਸੀ ਜਪਣਾ।
ਨਾਮ ਨਿਸ ਜਪਣਾ, ਨਾਮ ਨਿਸ ਜਪਣਾ, ਨਾਮ ਨਿਸ ਜਪਣਾ, ਨਾਮ ਨਿਸ ਜਪਣਾ।
ਉਹ ਕਾਤੋਂ ਜੱਗ ਵਿੱਚ ਆਇਆ ਸੈਂ, ਨਾਮ ਨਹੀਂ ਸੀ ਜਪਣਾ, ਨਾਮ ਨਹੀਂ ਸੀ ਜਪਣਾ। ਕਾਤੋਂ ਜੱਗ ਵਿੱਚ ਆਇਆ ਸੈਂ, ਨਾਮ ਨਹੀਂ ਸੀ ਜਪਣਾ, ਨਾਮ ਨਹੀਂ ਸੀ ਜਪਣਾ। ਜਗ ਵਿੱਚ ਆਇਆ ਸੈਂ, ਨਾਮ ਨਹੀਂ ਸੀ ਜਪਣਾ, ਨਾਮ ਨਹੀਂ ਸੀ ਜਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜ਼ਿਆਦਾ ਵਕਤ ਬਾਅਦ ਉਹਨੇ ਬਾਅਦ ਵਿੱਚ ਸਮਾਪਤੀ ਕੀਤੀ ਤਾਂ ਚੱਕਿਆ ਮੈਂ।
ਠੀਕ ਹੈ,
ਬਾਅਦ ਸਮਾਪਤੀ।
ਕੋਈ ਕੋਈ ਸਮਾਪਤੀ ਨਹੀਂ ਕੀਤੀ, ਕੋਈ ਸਮਾਪਤੀ ਨਹੀਂ ਹੋਈ।
ਸਮਾਪਤੀ ਨਹੀਂ।
ਇਹ ਗਲਤ ਗੱਲ ਆ, ਕਿਸੇ ਕਿਸੇ ਆਏ ਮਹਿਮਾਨ ਦਾ ਬੇਅਦਬੀ ਕਰਨੀ ਗਲਤ ਗੱਲ।
ਬਾਤ ਨਹੀਂ ਕੀ ਸੰਗਤ ਦੇ ਸਾਹਮਣੇ ਹੋਣੀ ਚਾਹੀਦੀ ਹੈ ਜਿਹੜੀ ਗੱਲ ਹੈ।
ਦੇਖੋ ਜੀ, ਅਖੰਡ ਪਾਠ ਸਾਹਿਬ ਕਾਹਦਾ ਕਰਵਾਇਆ, ਕਾਹਦੇ ਲਈ ਕਰਾਇਆ? ਮਹਾਰਾਜ ਦੀ ਬੇਅਦਬੀ ਵਾਸਤੇ। ਅੱਜ ਕੀ ਕਰ ਰਹੇ ਹਾਂ?
ਨਹੀਂ, ਇਹਨਾਂ ਨੇ ਤੁਹਾਡੀ ਸਲਾਹ ਹੀ ਨਹੀਂ ਬੇਨਤੀ ਸੁਣਿਓ। ਨਹੀਂ ਗੱਲ ਮੈਂ ਕਹਿ ਰਿਹਾ, ਮੈਂ ਵੀ ਇਸ ਟਾਈਮ ਨਾ ਕਰੋ, ਇਸ ਟਾਈਮ ਨਾ ਕਰੋ।
ਇਹ ਗੱਲ ਹੋ ਜੂ,
ਹਾਂ, ਇਹ ਬਾਅਦ ਚ ਬਾਅਦ ਆ ਵੇਖੋ, ਮੇਰੇ ਵਾਲੀ ਗੱਲ ਕਹਿ ਰਹੇ ਭਾਈ ਸਾਹਿਬ ਨੇ। ਉਹ ਸੁਣੋ, ਮੇਰੇ ਵਾਲੀ ਗੱਲ ਭਾਈ ਸਾਹਿਬ ਨੇ ਕਿਹਾ ਵਿਦਵਾਨ ਇਹ ਗੱਲ ਨਹੀਂ।
ਨਹੀਂ ਤੇ ਫਿਰ ਵਿਦਵਾਨ ਤੇ ਵਿਦਵਾਨਾਂ ਨੇ ਕਿੰਨੀ ਕੁ ਇੱਜ਼ਤ ਕੀਤੀ ਹੈ ਫਿਰ?
ਇਹ ਗੱਲਾਂ ਹੁੰਦੀਆਂ ਬਾਅਦ ਚ। ਭਾਈ ਸਾਹਿਬ ਨੇ
ਤੁਸੀਂ ਕਿੰਨਾ ਕੁ ਮੰਨਿਆ ਫਿਰ? ਤੁਸੀਂ ਕਿੰਨਾ ਕੁ ਮੰਨਿਆ?
ਉਹ ਜ਼ਿਆਦਾ ਮੰਨਿਆ ਸੀ।
ਬੋਲੇ ਸੋ ਨਿਹਾਲ।
ਬੀਬੀਆਂ ਦੀ ਔਲਾਦ ਹੋ ਜੀ, ਬੀਬੀਆਂ ਦੀ ਔਲਾਦ ਹੋ। ਪਾਪਾ ਜੀ, ਬਾਬਾ ਕੀ ਕਰੇ?
ਬੋਲੇ ਸੋ ਨਿਹਾਲ।
ਨਹੀਂ ਨਹੀਂ, ਸਾਰੇ
ਚਲੋ ਆ ਜਾਓ ਨਾਮ ਸਿੰਘ, ਚਲੋ ਪੰਜ ਲੈ ਲਓ, ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ।
ਸਿੰਘਾਂ ਨੇ ਸੇਵਾ
ਤੇ ਭਾਈ ਸਾਹਿਬ ਦਾ ਛੱਡਦੇ ਤੁਸੀਂ।
ਇਧਰ ਆ ਗਿਆ।
ਹਾਂਜੀ ਹਾਂਜੀ, ਇਹਨਾਂ ਨੂੰ ਆਪ ਦੇ ਦੇਣਾ ਜਿੰਨਾ।
ਬੋਲੇ ਸੋ ਨਿਹਾਲ।
ਇੱਧਰ ਹੀ ਕੋਈ ਕੋਈ ਨਹੀਂ। ਨਹੀਂ ਨਹੀਂ, ਉੱਧਰ ਚਲੋ ਤੁਸੀਂ, ਛੱਡੋ।
ਭਾਈ ਜਗਦੀਪ ਸਿੰਘ।
ਅੱਛਾ ਜੀ, ਅੱਜ ਜਿਹੜੇ ਪਾਠ ਆਰੰਭ ਕਰਾਇਆ ਗਿਆ ਹੈ, ਇਹ ਕਾਹਦੇ ਸੰਬੰਧ 'ਚ ਰੱਖਿਆ ਗਿਆ ਜੀ?
ਇਹ ਅਖੰਡ ਪਾਠ ਸਾਹਿਬ ਜਿਹੜੇ ਅੱਜ ਭੋਗ ਪਏ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਜੋ ਕਿ ਪਿਛਲੇ ਦਿਨੀ ਸ਼ਰਾਰਤੀ ਅਨਸਰਾਂ ਵੱਲੋਂ ਬੇਅਦਬੀ ਕੀਤੀ ਗਈ, ਉਹਦੇ ਦੁੱਖ ਦੇ ਵਿੱਚ ਸਮੂਹ ਸੰਗਤਾਂ ਨੇ, ਪਿੰਡ ਹਰਲਾਲਪੁਰ ਦੀ ਸੰਗਤ ਨੇ ਇਕੱਠੀ ਹੋ ਕਰਕੇ, ਇੱਥੋਂ ਦੇ ਸਿੰਘਾਂ ਨੇ ਇਕੱਤਰ ਹੋ ਕਰਕੇ ਸੇਵਾ ਕੀਤੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸੰਪੂਰਨ ਬਾਣੀ ਪੜ੍ਹ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਸਾਰਿਆਂ ਨੇ ਰਲ ਮਿਲ ਕੇ ਗੁਰੂ ਘਰ ਦੇ ਵਿੱਚ ਬੇਅੰਤ ਸੇਵਾ, ਜਿਹੜੀਆਂ ਅਲੱਗ-ਅਲੱਗ ਤੌਰ ਤੇ ਸੇਵਾਵਾਂ ਨਿਭਾਈਆਂ। ਇਸ ਸੰਬੰਧ ਦੇ ਵਿੱਚ ਇਹ ਪਾਠ ਕੀਤੇ ਗਏ।
ਠੀਕ ਹੈ ਜੀ।